ਤੇ ਤੁਸੀਂ ਦੱਸੋ ਵੀ ਸਾਡੀ ਬਦਨਾਮੀ ਨਹੀਂ ਗੀ, ਸਾਡਾ ਕਰੈਕਟਰ ਹੀ ਜਦੋਂ ਉੱਥੋਂ ਅਸੀਂ ਚੱਲਦੇ ਆ ਨਾ, ਤੇ ਜਿਹੜੀ ਨੀਂਹ ਗਲਤ ਰੱਖੀ ਜਾਵੇ। ਆਹ ਹੁਣ ਮੁੰਡਾ ਵਾ, ਮੈਂ ਵੇਖਣ ਡਿਆ ਵੀ ਉੱਥੇ ਰੌਲਾ ਪਾਉਣ ਡੇ ਜੀ, ਉਹ ਤੇ ਸਾਰਾ ਪਿੰਡ ਕਹਿਣ ਡਿਆ ਅੰਮ੍ਰਿਤਧਾਰੀ ਆ। ਭਾਈ ਅੰਮ੍ਰਿਤਧਾਰੀ ਹੋਵੇ ਹਾਂ, 100 ਵਾਰ ਹੋਵੇ, ਜਦੋਂ ਉਹਨਾਂ ਦੇ ਇੱਥੇ ਕੋਈ ਪੰਜਾਬ ਵਾਂਗੂ ਤੇ ਹੈ ਨਹੀਂ ਵੀ ਜਿਸ ਤਰ੍ਹਾਂ ਉਹ ਇੱਕ ਮੁੰਡੇ ਨੂੰ ਫੜ ਕੇ ਰਾਹ ਨਹੀਂ ਦਿੱਤਾ ਤੇ ਉੱਤੇ ਡਰੱਗ ਪਾਤੀ, ਇੱਥੇ ਇਹ ਕੰਮ ਤੇ ਹੈ ਨਹੀਂਗਾ। ਉਸੇ ਵੇਲੇ ਟੈਸਟ ਕਰਦੇ ਆ, ਤੁਹਾਨੂੰ ਪਤਾ ਹੀ ਹੈ, ਤੁਸੀਂ ਤੇ ਇੱਥੇ ਰਹਿੰਦੇ ਆਉਂਦੇ ਜਾਂਦੇ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਉਹ ਡਰੱਗ ਚ ਆਇਆ ਤੇ ਉਹ ਪਿੰਡ ਸਾਰਾ ਉਹਦੇ ਜੀ ਅੰਮ੍ਰਿਤਧਾਰੀ ਆ। ਦੱਸੋ ਕਿੱਧਰ ਨੂੰ ਸਾਡੀ ਕੌਮ ਪੈ ਗਈ ਹੈ ਤੇ ਕਿੱਧਰ ਨੂੰ ਜਾਣਾ ਵਾ। ਹੁਣ ਜਿਹੜੇ ਗਵਰਨਰ ਇੱਥੋਂ ਦਾ, ਜਿਸ ਤਰ੍ਹਾਂ ਇੱਥੇ ਫੰਡ ਬੰਦ ਨਹੀਂ ਕੀਤੇ ਆਪਣੇ ਸਾਡੇ ਵੀ ਕਈ।
ਹਾਂ, ਉੱਥੇ ਵੀ ਕਹਿੰਦੇ ਆ ਉਹ ਤਿੰਨ ਸਟੇਟਾਂ ਦੇ ਫੰਡ ਬੰਦ ਕਰ ਰਹੇ ਆ।
ਨਹੀਂ, ਕਰ ਨਹੀਂ ਦਿੱਤੇ। ਉਹਨਾਂ ਕਿਹਾ ਵੀ ਆਪਣਾ ਇਹ ਜਿਹੜਾ ਤੁਸੀਂ ਖੂਨ 'ਚ ਹੱਥ ਰੰਗਣ ਡਏ ਜੇ ਲੋਕਾਂ ਦੇ, ਚਲੋ ਲੋਕਾਂ ਦੇ ਮਰਨ ਦੀ ਗੱਲ ਛੱਡ ਦਿਓ ਤੁਸੀਂ। ਮੈਂ ਪੰਜਾਂ ਚੌਂ ਸਾਲਾਂ 'ਚ ਤੁਸੀਂ ਰਿਕਾਰਡ ਕਢਾ ਕੇ ਵੇਖੋ ਵੀ ਕਿੰਨੇ ਨੌਜਵਾਨ ਪੰਜਾਬੀ ਮੁੰਡੇ ਜਿਹੜੇ ਆਪ ਵੀ ਰੱਬ ਨੂੰ ਪਿਆਰੇ ਹੋ ਗਏ ਐਕਸੀਡੈਂਟ ਕਰਕੇ।
ਸਹੀ ਗੱਲ।
ਲਾਅ ਐਂਡ ਆਰਡਰ ਦੀ ਕੋਈ ਗੱਲ ਨਹੀਂ ਹੈਗੀ। ਤੇ ਉਹ ਹੁਣ ਕੱਲ੍ਹ ਦੀ ਗੱਲ ਆ, ਸਾਡੇ ਬੇ ਏਰੀਏ 'ਚ ਵੀ ਉਹਨਾਂ ਨੈਸ਼ਨਲ ਗਾਰਡ ਲਾਤੇ ਆ ਵੀ ਇੱਥੋਂ ਵੀ ਚੁੱਕੋ ਜਿਹੜੇ ਦੋ ਨੰਬਰ ਦੇ ਬੰਦੇ ਤੁਰੇ ਫਿਰਦੇ। ਬਾਂਹ ਬਾਂਹ ਹੋਈ ਪਈ ਹੈ। ਕਿਉਂ ਹੋਈ ਹੈ? ਜਦੋਂ ਅੱਤ ਤੇ ਇੱਥੇ ਕੈਲੀਫੋਰਨੀਆ ਪੰਜਾਬ ਤੇ ਬਣਾ ਨਹੀਂ ਹੈਗੇ, ਹੁਣ ਕੈਲੀਫੋਰਨੀਆ ਨੂੰ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰਨ ਡੇ, ਉਹਦਾ ਸਿੱਟਾ ਭੁਗਤਣ ਡੇ ਸਾਰੇ। ਧੰਨਵਾਦ ਜੀ।
ਬਹੁਤ ਮਿਹਰਬਾਨੀ, ਬਹੁਤ ਵੱਡੀ ਗੱਲ ਕਰ ਗਏ, ਵੱਡੀ ਗੱਲ ਕਰ ਗਏ ਪਰਗਟ ਬੱਲ ਜੀ।